ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, S M Z News ਦੇ ਦਰਸ਼ਕਾਂ ਦਾ ਸਵਾਗਤ ਹੈ। ਚਰਚਾ ਦਾ ਵਿਸ਼ਾ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ, ਜਿਸ ਦੇ ਵਿੱਚ ਅਸੀਂ ਸਿਆਸਤ ਦੇ ਨਾਲ ਜੁੜੇ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਬੀਕੇ ਬਵੇਜਾ ਜੀ, editor in chief S M Z News ਦੇ ਜੁੜ ਚੁੱਕੇ ਨੇ ਤੇ ਜਿਹਦੇ ਵਿੱਚ ਅੱਜ ਅਸੀਂ ਜ਼ਿਕਰ ਕਰਾਂਗੇ ਸਿਆਸਤ ਤੇ ਹਮਲਿਆਂ ਦੀ, ਸਿਸਟਮ ਦੇ ਪੁਆੜਿਆਂ ਦੀ ਤੇ ਜਨਤਾ ਦੇ ਖਰਚਿਆਂ ਦੀ। ਤਾਂ ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਨਮਸਕਾਰ ਜੀ।
ਸਰ, ਜਿਸ ਤਰੀਕੇ ਦੇ ਨਾਲ ਪੰਜਾਬ ਦੀ ਸਿਆਸਤ ਜਿਹੜੀ ਇੱਕ ਵਾਰ ਫਿਰ ਚਰਮ ਤੇ ਹੈਗਾ ਤੇ ਸਭ ਤੋਂ ਪਹਿਲਾਂ ਜਿਹੜਾ ਮੁੱਦਾ ਜਿਹੜਾ ਆ ਕਿ ਰਵਨੀਤ ਬਿੱਟੂ ਦੇ ਵੱਲੋਂ ਇੱਕ ਵਾਰ ਫਿਰ ਅਕਾਲੀਆਂ ਦਲ ਦੇ ਖਿਲਾਫ ਮੋਰਚਾ ਖੋਲ ਦਿੱਤਾ ਹੈ ਖੁੱਲੇ ਤੌਰ ਤੇ, ਤੇ ਦੂਜੇ ਪਾਸੇ ਸੀਐਮ ਮਾਨ ਦੇ ਇੱਕ ਗੁੱਸੇ ਭਰੇ ਬਿਆਨ ਨੇ ਰਾਜਨੀਤਿਕ ਮੰਡਲੀਆਂ ਦੇ ਵਿੱਚ ਪੁਆੜਾ ਪਾ ਦਿੱਤਾ ਹੈ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਡਮ, ਰਵਨੀਤ ਬਿੱਟੂ ਨੇ ਸਿੱਧੇ ਅਲਫਾਜ਼ਾਂ ਦੇ ਵਿੱਚ ਬਿਲਕੁਲ ਨਕਾਰ ਦਿੱਤਾ ਹੈ ਕਿ ਭਾਈ ਜਿੱਦਾਂ ਉਹਨਾਂ ਦੀ ਪਾਰਟੀ ਦੇ ਬੀਜੇਪੀ ਦੇ ਬਹੁਤ ਵੱਡੇ ਲੀਡਰ ਔਰ ਈਵਨ ਬੀਜੇਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ, ਨਾਲ ਦੀ ਨਾਲ ਕੈਪਟਨ ਅਮਰਿੰਦਰ ਸਿੰਘ ਜੀ ਨੇ ਵੀ ਕਈ ਵਾਰ, ਉਹ ਅਸ਼ਵਨੀ ਸ਼ਰਮਾ ਜੀ ਨੇ ਕਈ ਵਾਰ ਇਹ ਚੀਜ਼ਾਂ ਆਪਸ ਵਿੱਚ ਡਿਸਕਸ਼ਨ ਕਰਨ ਦੇ ਨਾਲ ਉੱਪਰਲੇ ਰਿਕਮੈਂਡੇਸ਼ਨ ਦੇ ਵਿੱਚ ਹਾਈ ਕਮਾਂਡ ਨੂੰ ਦਿੱਤੀਆਂ ਕਿ ਅਗਰ ਪੰਜਾਬ ਦੇ ਵਿੱਚ ਅਸੀਂ ਆਪਣਾ ਰਾਜ ਚਾਹੁੰਦੇ ਹਾਂ ਤੇ ਬੀਜੇਪੀ ਦਾ ਜਨਿਆਰ ਚਾਹੁੰਦੇ ਹਾਂ ਤੇ ਉਹਦੇ ਨਾਲ ਸਾਨੂੰ ਮਤਲਬ ਗੱਠਜੋੜ ਜਿਹੜਾ ਨਾ ਬਣਾਉਣਾ ਬੜਾ ਜ਼ਰੂਰੀ ਹੈ।
ਹੂੰ ਜੀ ਜੀ ਜੀ
ਜਾਂ ਉਹਨਾਂ ਨੇ ਆਪਣੀ ਕਹਿ ਲਓ ਵੀ ਇੱਕ ਸਟੇਟਮੈਂਟ ਦਿੱਤੀ ਕਿ ਭਾਈ ਇਹ ਜਿਹੜੀ ਜਿਵੇਂ ਕਿ ਅੱਗੇ ਵੀ ਜਿਹੜਾ ਰਾਜ ਆਲਰੇਡੀ ਜਿਹੜਾ ਪਹਿਲਾਂ ਵੀ ਇਕੱਠਾ ਜੁਆਇੰਟ ਅਕਾਲੀ ਦਲ ਤੇ ਬੀਜੇਪੀ ਜੁਆਇੰਟ ਜਿਹੜਾ ਚੱਲਦਾ ਰਿਹਾ, ਉਹਦੇ ਨਾਲ ਵੀ ਇਹ ਜਿਹੜੀ ਚੀਜ਼ ਰੈਗੂਲਰ ਅੱਗੇ ਚੱਲਦੀ ਰਹੀ ਹੈ।
ਹੂੰ
ਤੇ ਇਹਦੇ ਨਾਲ ਜਿਹੜੇ ਬਿੱਟੂ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ, ਬਿੱਟੂ ਨੇ ਕਿਹਾ ਕਿ ਸਾਡਾ ਅੰਦਰਲੀਆਂ ਜਿੰਨੀਆਂ ਵੀ ਟੋਟਲ ਵਿਧਾਨ ਸਭਾਵਾਂ ਨੇ, ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਅਸੀਂ ਖੁਦ ਲੜਾਂਗੇ।
ਜੀ।
ਤੇ ਇਹਨਾਂ ਦੇ ਮੁਤਾਬਕ ਜੋ ਇਹ ਕਹਿੰਦੇ ਨੇ ਕਿ ਭਾਈ ਅਸੀਂ ਇਹਨਾਂ ਨਾਲ ਗੱਠਜੋੜ ਸਾਡੇ ਗੱਲਬਾਤ ਚੱਲ ਰਹੀ ਹੈ ਜਾਂ ਸਾਡੇ ਨਾਲ ਇਸ ਤਰ੍ਹਾਂ ਦਾ ਗੱਲਬਾਤ ਵਾਰਤਾਲਾਪ ਹੋ ਰਹੀ ਹੈ, ਇਹ ਬਿਲਕੁਲ ਗਲਤ ਹੈ।
ਹੂੰ
ਇਹ ਜਿਹੜੀਆਂ ਪਾਰਟੀਆਂ ਹੈਗੀਆਂ, ਜਿਹਨੂੰ ਅਕਾਲੀ ਦਲ ਦੀ ਪਾਰਟੀ ਦਾ ਨਾਮ ਕਹਿੰਦੇ ਨੇ, ਕਹਿੰਦੇ ਇਹ ਉਹ ਪਾਰਟੀ ਹੈ ਜਿਨ੍ਹਾਂ ਦੇ ਉੱਤੇ ਪਰਚੇ ਹੋਏ ਆ, ਜਿਨ੍ਹਾਂ ਦੇ ਉੱਤੇ ਆਪਣਾ
ਬੇਅਦਬੀ ਦੇ।
ਬੇਅਦਬੀ ਦੇ ਪਰਚੇ ਸੀਗੇ।
ਜੀ ਬਿਲਕੁਲ।
ਦੋ ਹਜ਼ਾਰ ਪੰਦਰਾਂ ਦੀਆਂ ਗੱਲਾਂ ਪੁਰਾਣੀਆਂ ਗੱਲਾਂ ਕਰਦੇ ਨੇ ਵੀ ਜਿਵੇਂ ਦੋ ਹਜ਼ਾਰ ਪੰਦਰਾਂ ਤੋਂ ਬੇਅਦਬੀ ਦੇ ਜਦੋਂ ਸੁਖਬੀਰ ਬਾਦਲ ਦੀ ਸਰਕਾਰ ਸੀਗੀ ਤੇ ਉਸ ਦੌਰਾਨ ਇਹਨਾਂ ਦੇ ਉੱਤੇ ਪਰਚੇ ਹੋਏ ਔਰ ਨਸ਼ੇ ਦੇ ਉੱਤੇ ਇਹਨਾਂ ਨੇ ਇਹਨਾਂ ਕੋਈ ਠੱਲ ਨਹੀਂ ਪਾਈ।
ਹੂੰ ਹੂੰ
ਔਰ ਬਿੱਟੂ ਜੀ ਨੂੰ ਇਹ ਗੱਲ ਭੁੱਲਣੀ ਨਹੀਂ ਚਾਹੀਦੀ ਕਿ ਭਾਈ ਉਸ ਵੇਲੇ ਵੀ ਜਿਹੜੀ ਸਰਕਾਰ ਸੀ ਤੁਹਾਡੇ ਨਾਲ ਗੱਠਜੋੜ ਦੀ ਸਰਕਾਰ ਸੀ, ਤੁਸੀਂ ਵੀ ਮਲਾਈਦਾਰ ਸੀਟਾਂ ਲਈਆਂ ਹੋਈਆਂ ਸੀ, ਤੁਹਾਡੀਆਂ ਵੀ ਜਿਹੜੀਆਂ ਸੀਟਾਂ ਸੀ, ਤੁਹਾਡੇ ਵੀ ਮੰਤਰੀ ਵਿੱਚ ਸੀਗੇ ਉਸ ਟਾਈਮ ਦੇ ਦੌਰਾਨ।
ਜੀ ਬਿਲਕੁਲ। ਹੂੰ ਹੂੰ
ਉਸੇ ਚੀਜ਼ ਨੂੰ ਜਦੋਂ ਇਹਨਾਂ ਦੇ ਉੱਤੇ ਬੇਅਦਬੀ ਦੇ ਪਰਚੇ ਹੋਏ ਸੀ, ਉਸ ਬੇਅਦਬੀ ਦੇ ਪਰਚਿਆਂ ਨੂੰ ਦੇਖਦੇ ਹੋਏ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਨੇ ਵੀ ਸਟੇਜ ਦੇ ਉੱਤੇ ਗੁਟਕਾ ਸਾਹਿਬ ਦੀ ਕਸਮ ਖਾਧੀ ਸੀ ਕਿ ਭਾਈ ਇਹ ਬੇਅਦਬੀ ਦੇ ਜਿਹੜੇ ਮਸਲੇ ਸਾਹਮਣੇ ਆ ਰਹੇ ਆ, ਪਰਚੇ ਹੋਏ ਆ, ਇਹ ਅਕਾਲੀ ਦਲ ਸਰਕਾਰ ਨੇ ਤੇ ਚੱਲ ਨਾਲੇ ਨਸ਼ੇ ਦੇ, ਮੈਂ ਚਾਰ ਹਫ਼ਤਿਆਂ ਦੇ ਵਿੱਚ ਜਿਹੜਾ ਹੈਗਾ ਇਹ ਨਸ਼ਾ ਖਤਮ ਕਰ ਦੂੰਗਾ।
ਹੂੰ ਹੂੰ
ਉਹਨਾਂ ਨੂੰ ਦੇਖਦੇ ਹੋਏ ਜਿਹੜਾ ਉਹਨਾਂ ਨੇ ਇਹ ਬਿਆਨ ਦਿੱਤਾ ਸੀ ਤੇ ਉਹਨਾਂ ਨੂੰ ਵੀ ਜਦੋਂ ਉਹ ਦੋ ਹਜ਼ਾਰ ਸਤਾਰਾਂ ਦੀ ਜਿਹੜੀ ਉਸ ਟਾਈਮ ਆਪਣੀ ਸੀਐਮ ਦੀ ਸੀਟ ਮਿਲੀ ਸੀ, ਤੋਂ ਬੇਅਦਬੀ ਦੇ ਮਸਲਿਆਂ ਕਰਕੇ ਤੇ ਨਸ਼ੇ ਕਰਕੇ ਹੀ ਉਹਨਾਂ ਨੂੰ ਦੁਬਾਰਾ ਮੁੱਖ ਮੰਤਰੀ ਤੇ ਜਾਂ ਦੁਬਾਰਾ ਉਹਨਾਂ ਨੂੰ ਸਤੱਤਰ ਸੀਟਾਂ ਮਿਲੀਆਂ ਸੀ। ਔਰ ਉਹ ਚੀਜ਼ ਨੂੰ ਦੇਖਦੇ ਹੋਏ ਦੋ ਹਜ਼ਾਰ ਬਾਈ ਦੇ ਵਿੱਚ ਵੀ same as it is Aam Aadmi Party ਨੇ ਵੀ ਉਹੀਓ ਏਜੰਡਾ ਪਕੜਿਆ ਸੀ ਕਿ ਭਾਈ ਇੱਥੇ ਇਹਨਾਂ ਨੇ ਅੱਜ ਤੱਕ ਕੀਤਾ ਕੀ ਹੈ, ਇਹਨਾਂ ਦੇ ਉੱਤੇ ਬੇਅਦਬੀ ਦੇ ਪਰਚੇ ਹੋਏ ਆ। ਤੇ ਕੈਪਟਨ ਸਾਹਿਬ ਨੇ ਵੀ ਜਿਹੜਾ ਕਿਹਾ ਸੀਗਾ ਕਿ ਮੈਂ ਜਿਹੜਾ ਨਸ਼ੇ ਦਾ ਜਿਹੜਾ ਲੱਕ ਤੋੜ ਦੂੰਗਾ ਤੇ ਨਾਲੇ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦੂੰਗਾ ਤੇ ਨਾਲੇ ਬੀਜੇਪੀ ਦੇ ਅਕਾਲੀ ਦਲ ਦੇ ਉੱਤੇ ਮੈਂ ਜਿਹੜੇ ਬੇਅਦਬੀ ਦੇ ਪਰਚੇ ਹੋਏ ਇਹਨਾਂ ਨੂੰ ਇਹਨਾਂ ਦੀ ਨਿਆਇਕ ਜਾਂਚ ਕਰਾਉਂਗਾ ਬੜੇ ਵਧੀਆ ਤਰੀਕੇ ਨਾਲ ਔਰ ਇਹਨਾਂ ਨੂੰ ਸ਼ੱਕ ਅੰਦਰਲੀਆਂ ਜੇਲ੍ਹ ਦੀਆਂ ਸ਼ਾਖਾਂ ਦੇ ਵਿੱਚ ਪਹੁੰਚਾਉਂਗਾ।
ਜੀ ਹੂੰ
ਉਹ ਚੀਜ਼ ਨੂੰ ਦੇਖਦੇ ਹੋਏ ਜਿਹੜੇ ਲੋਕ ਸੀ ਇੱਥੇ ਉਹ ਇੰਨੇ ਕੁ ਦੁਖੀ ਤੰਗ ਹੋਏ ਪਏ ਸੀ ਦੋਨੇ ਸਰਕਾਰਾਂ ਤੋਂ। ਉਹਨਾਂ ਨੇ ਦੇਖਿਆ ਵੀ ਨਾ ਤਾਂ ਉਹ ਸਰਕਾਰਾਂ ਨੇ ਕੁਝ ਕੀਤਾ ਤੇ ਨਾ ਇਹ ਸਰਕਾਰ ਨੇ ਕੁਝ ਕੀਤਾ, ਤੇ ਇਸ ਵਾਰੀ ਜਿਹੜੀ ਹੈਗੀ ਹੈ ਬਦਲੇ ਦੀ ਭਾਵਨਾ ਦੇਖਦੇ ਹੋਏ ਇੱਕ ਵਾਰੀ ਮੌਕਾ ਕੇਜਰੀਵਾਲ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਅਸੀਂ ਦੇ ਦਿੰਦੇ ਹਾਂ।
ਹੂੰ
ਤੇ ਉਹ ਭਗਵੰਤ ਮਾਨ ਦੀ ਸਰਕਾਰ ਨੂੰ ਇਹਨਾਂ ਨੇ ਤਾਂ ਹੀ ਮੌਕਾ ਦਿੱਤਾ ਜਿਹਦੇ ਵਿੱਚ ਬਾਨਵੇਂ ਸੀਟਾਂ ਮਿਲੀਆਂ।
ਜੀ ਹੂੰ
ਔਰ ਜਿੱਦਾਂ ਕਿ ਰਵਨੀਤ ਬਿੱਟੂ ਨੇ ਡਾਇਰੈਕਟਲੀ ਸਟੇਟਮੈਂਟ ਦਿੱਤੀ ਹੈ, ਉਹਦੀ ਸਟੇਟਮੈਂਟ ਦੇ ਉਪਰੰਤ ਮਹੇਸ਼ਇੰਦਰ ਸਿੰਘ ਜੀ ਨੇ ਗਰੇਵਾਲ ਨੂੰ ਵੀ ਉਹਦੀ ਸਟੇਟਮੈਂਟ ਨੂੰ ਸਿਰੇ ਤੋਂ ਲੈ ਕੇ ਨਕਾਰਤਾ। ਉਹਨਾਂ ਨੇ ਕਿਹਾ ਵੀ ਇਹ ਹਜੇ ਕੱਲ੍ਹ ਦਾ ਬੱਚਾ ਹੈਗਾ, ਇਹਨੇ ਸਿਆਸਤ ਇੰਨੀ ਕੀਤੀ ਨਹੀਂ, ਠੀਕ ਹੈ ਇਹ ਤਿੰਨ ਵਾਰ ਦਾ ਐਮਪੀ ਰਿਹਾ ਹੋਵੇ ਔਰ ਰਾਜ ਮੰਤਰੀ ਬਣਾਤਾ ਇਹਨੂੰ, ਭਾਵੇਂ ਹਾਰਿਆ ਹੋਇਆ ਸੀਗਾ, ਤੇ ਉਹਦੇ ਦੌਰਾਨ ਇਹਦੀ ਗੱਲ ਨੂੰ ਸੀਰੀਅਸ ਨਾ ਲਿਆ ਜਾਵੇ।
ਹੂੰ ਜੀ ਹੂੰ
ਤੇ ਇਹ ਜਿਹੜਾ ਕੰਮ ਹੈਗਾ ਕੋਈ ਜੇ ਅਗਰ ਗੱਠਜੋੜ ਹੋਣਾ ਤੇ ਸਾਨੂੰ ਇਹਦੀ ਸਿਫਾਰਿਸ਼ ਦੀ ਜਾਂ ਸਾਨੂੰ ਇਹਦੇ ਕੋਲ ਆਪਣੀ ਚਿੱਠੀ ਪੱਤਰ ਲਗਾਉਣ ਦੀ, ਮਨਮੰਤਰ ਦੇਣ ਦੀ ਲੋੜ ਨਹੀਂ ਹੈਗੀ।
ਜੀ ਜੀ
ਉਹਦੇ ਵਾਸਤੇ ਇਹ ਜਿਹੜੀ ਵੱਡੇ ਉੱਪਰਲੇ ਲੈਵਲ ਦੇ ਉੱਤੇ ਜਿਹੜਾ ਗੱਠਜੋੜ ਹੋਣਾ ਉਹ ਤਾਂ ਉਸ ਲੈਵਲ ਤੇ ਹੀ ਹੋਣਾ।
ਹੂੰ ਹੂੰ
ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ ਇਹ ਜਿਹੜਾ ਗੱਠਜੋੜ, ਦੇਖੋ ਅੱਜ ਤੱਕ ਬੀਜੇਪੀ ਦੇ ਵਿੱਚ ਜਿਹੜਾ ਵੀ ਫੈਸਲਾ ਲਿਆ ਜਾਂਦਾ ਹੈ ਉਹ ਸਾਰਿਆਂ ਨੂੰ ਪਤਾ, ਪਬਲਿਕ ਨੂੰ ਵੀ ਪਤਾ ਕਿ ਉਹ ਪੀਐਮ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ ਔਰ ਨੱਡਾ ਸਾਹਿਬ, ਇਹ ਤਿੰਨ ਲੀਡਰ ਨੇ ਜਿਹੜੇ ਆਪਣੇ ਦੇਸ਼ ਦੇ, ਇਹਨਾਂ ਤੋਂ ਬਗੈਰ ਬੀਜੇਪੀ ਦੇ ਵਿੱਚ ਕਿਸੇ ਵੀ ਚੀਜ਼ ਨੂੰ ਸਿਰੇ ਤੋਂ ਲੈ ਕੇ ਐਂਡ ਤੱਕ ਦਾ ਡਿਸੀਜਨ ਲੈਣਾ ਨਾਮੁਮਕਿਨ ਹੈ।
ਜੀ ਜੀ
ਇਹ ਜਿਹੜੀ ਚੀਜ਼ ਹੈ ਇਹ ਕਲੀਅਰ ਕੱਟ ਲਫ਼ਾਜ਼ਾਂ ਦੇ ਵਿੱਚ ਉਹਦੇ ਸਟੇਟਮੈਂਟ ਨੂੰ ਉਹਨਾਂ ਨੇ ਨਕਾਰਤਾ ਮਹੇਸ਼ਇੰਦਰ ਸਿੰਘ ਨੇ।
ਜੀ
ਔਰ ਦੂਸਰੇ ਪਾਸੇ ਭਗਵੰਤ ਮਾਨ ਨੂੰ ਜਿਹੜਾ ਭਗਵੰਤ ਮਾਨ ਨੇ ਆਪਣੇ ਪ੍ਰੋਗਰਾਮ ਦੇ ਦੌਰਾਨ ਸਟੇਟਮੈਂਟ ਦਿੱਤੀ ਕਿ ਭਾਈ ਅਕਾਲੀ ਦਲ ਜਿਹੜਾ ਹੈਗਾ ਜਿਸ ਤਰ੍ਹਾਂ ਕਿ ਬਾੜ ਪੀੜਤਾਂ ਦੇ ਦੌਰਾਨ ਲੋਕਾਂ ਨੂੰ ਨੋਟ ਐਦਾਂ ਵੰਡ ਰਿਹਾ ਹੈ ਕਿ ਜਿਵੇਂ ਨੋਟਾਂ ਦੀ ਇਹਨਾਂ ਨੇ ਲਾਮ ਲਾਤੀ ਹੋਵੇ, ਔਰ ਉਹਦੇ ਦੌਰਾਨ ਆਪਣੇ ਆਪ ਨੂੰ ਇਹ ਫਰੰਟ ਲਾਈਨ ਤੇ ਲਿਆ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸੁਖਬੀਰ ਬਾਦਲ ਇਹ ਗੱਲ ਤੋਂ ਭੁੱਲੇ ਨਾ, ਜਾਣੂ ਕਰਾਵੇ ਆਪਣੇ ਆਪ ਨੂੰ ਕਿ ਇਹ ਪੈਸਾ ਜਿਹੜਾ ਹੈਗਾ, ਇਹ ਪੈਸਾ ਜਿਹੜਾ ਹੈਗਾ ਇਹਨਾਂ ਦਾ ਸੁੱਖ ਵਿਲਾਸ ਤੋਂ ਪੈਸਾ ਆਇਆ ਕਿ ਜਾਂ ਇਹਨਾਂ ਦੀਆਂ ਟਰਾਂਸਪੋਰਟੇਸ਼ਨ ਕੰਪਨੀਆਂ ਤੋਂ ਪੈਸਾ ਆਇਆ ਜਾਂ ਜਾਂ ਇਹਨਾਂ ਦੇ ਪਰਸਨਲ ਕਿਤੋਂ ਆਪਣੇ ਪੈਸੇ ਤੋਂ ਪੈਸਾ ਲਾਇਆ।
ਹੂੰ ਜੀ
ਔਰ ਲੋਕ ਇਹਨੂੰ ਭਲੀ ਭਾਂਤੀ ਜਾਣਦੇ ਆ। ਉਹ ਔਰ ਦੂਸਰਾ ਪੁਆਇੰਟ ਇਹ ਹੈ ਕਿ ਇਹ ਭਲੀ ਭਾਂਤੀ ਜਾਣਦੇ ਆ ਕਿ ਇਹ ਜਿਹੜਾ ਪੈਸਾ ਹੈ, ਇਹ ਗੋਲਕ ਦਾ ਪੈਸਾ ਯੂਜ਼ ਕਰਦੇ ਆ। ਔਰ ਉਸ ਪੈਸੇ ਦੇ ਵਿੱਚ ਤੁਸੀਂ ਹਾਸੇ ਮਜ਼ਾਕ ਦੇ ਨਾਲ ਬੋਲਦੇ, ਉਹਨਾਂ ਨੇ ਕਿਹਾ ਵੀ ਤੁਸੀਂ ਉਹ ਨੋਟਾਂ ਨੂੰ ਚੈੱਕ ਵੀ ਕਰੋਗੇ, ਸਾਈਡ ਦੇ ਉੱਤੇ ਕਿਤੇ ਨਾ ਕਿਤੇ ਪੀਲੀ ਹਲਦੀ ਜਾਂ ਕੋਈ ਨਾਲ ਨਿਸ਼ਾਨ ਲੱਗਿਆ ਹੋਏਗਾ, ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਹਾਡੇ ਹੀ ਨੋਟ ਤੁਹਾਡੇ ਕੋਲ ਵਾਪਸ ਆਏ ਆ।
ਹੂੰ ਜੀ ਜੀ ਬਿਲਕੁਲ।
ਔਰ ਮੈਂ ਇਹ ਸਮਝਦਾ ਵਾਂ, ਜਿੱਦਾਂ ਕਿ ਇਹ ਕਿਹਾ ਜਾਂਦਾ ਹੈ ਕਿ ਭਗਵੰਤ ਮਾਨ ਜੀ ਚਾਰ ਸਾਲ ਦੇ ਕਰੀਬ ਸੀਐਮ ਬਣਿਆ ਨੂੰ ਹੋ ਗਏ, ਔਰ ਇਹਨਾਂ ਦਾ ਜਿਹੜਾ ਪੁਰਾਣਾ ਬੈਕਗ੍ਰਾਉਂਡ ਹੈ, ਜਿਹੜਾ ਕਿ ਹਾਸੇ ਮਜ਼ਾਕ ਦਾ ਜਾਂ ਸਟੇਜ ਸ਼ੋਅ ਕਰਨ ਦਾ ਜਾਂ ਪ੍ਰੋਗਰਾਮਾਂ ਦੇ ਦੌਰਾਨ ਕਹਿੰਦੇ ਆ ਵੀ ਇਹਨਾਂ ਨੂੰ ਹਰ ਗੱਲ ਬਹੁਤ ਫੁਰਦੀ ਹੈ ਔਰ ਇਹਨਾਂ ਨੂੰ ਹਰ ਗੱਲ ਦਾ ਜਵਾਬ ਜਦੋਂ ਮਰਜ਼ੀ ਐਟ the spot ਇਹਨਾਂ ਤੋਂ ਲੈ ਲਓ, ਉਹ ਹਰ ਗੱਲ ਦਾ ਜਵਾਬ ਇੱਕ ਮਿੰਟ ਤੋਂ ਪਹਿਲਾਂ ਦੇ ਦਿੰਦੇ ਆ।
ਹੂੰ ਹੂੰ ਜੀ ਜੀ
ਭਗਵੰਤ ਮਾਨ ਜੀ ਜਿੱਦਾਂ ਦੀ ਵੀ ਸਟੇਟਮੈਂਟਾਂ ਦੇ ਰਹੇ ਆ, ਲੋਕ ਬੜੇ ਚਹਿ ਚਹਾ ਕੇ ਉੱਥੇ ਖੁਸ਼ ਹੋ ਰਹੇ ਆ।
ਹੂੰ
ਪਰ ਲੋਕਾਂ ਨੂੰ ਇਹ ਵੀ ਗੱਲ ਪਤਾ ਹੋਣੀ ਚਾਹੀਦੀ ਹੈ, ਇਹ ਪੰਜਾਬ ਦੇ ਸੀਐਮ ਹੈ, ਸੀਐਮ ਭਗਵੰਤ ਮਾਨ।
ਜੀ ਹੂੰ
ਸਾਡੇ ਸਾਨੂੰ ਸਾਡੇ ਲੋਕਾਂ ਨੂੰ ਇਹਨਾਂ ਤੋਂ ਬਹੁਤ ਉਮੀਦਾਂ ਨੇ, ਔਰ ਉਹ ਉਮੀਦਾਂ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਚਾਰ ਸਾਲ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਹੋਏ ਸੀ, ਉਹ ਪੂਰੇ ਹਜੇ ਸਾਰਿਆਂ ਨੂੰ ਪਤਾ ਕਿੰਨੇ ਕੁ ਵਾਅਦੇ ਪੂਰੇ ਹੋਏ ਆ।
ਜੀ ਜੀ।
ਕਿਸੇ ਵੀ ਪੱਖ 'ਚ ਲੈ ਲਓ, ਚਾਹੇ ਉਹ ਮਹਿੰਗਾਈ ਤੋਂ ਲੈ ਲਓ, ਚਾਹੇ ਆਪਾਂ ਸੜਕਾਂ ਤੋਂ ਲੈ ਲਓ, ਪੀਣ ਦਾ ਪਾਣੀ ਲੈ ਲਓ, ਜਾਂ ਕੋਈ ਲੇਡੀਜ਼ ਨੂੰ ਜਿਹੜਾ ਮੁਆਵਜ਼ਾ ਦੇਣਾ ਸੀ ਇਹਨਾਂ ਨੇ ਹਜ਼ਾਰ ਗਿਆਰਾਂ ਗਿਆਰਾਂ ਸੌ ਰੁਪਈਆ, ਉਹਦੇ ਉੱਤੇ ਲੈ ਲਓ।
ਹੂੰ
ਔਰ ਆਉਣ ਵਾਲੀਆਂ ਜਦੋਂ ਇਲੈਕਸ਼ਨਾਂ ਆਉਂਦੀਆਂ, ਉਸ ਇਲੈਕਸ਼ਨਾਂ ਦੇ ਦੌਰਾਨ ਇਹਨਾਂ ਨੇ ਕੋਈ ਨਾ ਕੋਈ ਜਿਸ ਤਰ੍ਹਾਂ ਵੀ ਗੱਫੇ ਵੰਡਣੇ ਹੁੰਦੇ ਆ, ਜਿਵੇਂ ਕਿ ਪਿਛਲੇ ਦਿਨੀ ਇਹਨਾਂ ਨੇ ਉੱਥੇ ਸਟੇਟਮੈਂਟਾਂ ਕੀਤੀਆਂ ਕਿ ਅਸੀਂ ਉੱਨੀ ਹਜ਼ਾਰ ਕਿਲੋਮੀਟਰ ਰੋਡ ਬਣਾ ਦਾਂਗੇ, ਤੇ ਨਾਲ ਹੁਣ ਉਹਨਾਂ ਨੇ ਨਵੀਂ ਸਟੇਟਮੈਂਟ ਦਿੱਤੀ ਵੀ ਭਾਈ ਅਸੀਂ ਹਸਪੀਟਲਾਂ ਦੇ ਵਿੱਚ ਜਿਹੜੇ ਬੰਦਿਆਂ ਨੂੰ ਜਿਹੜਾ ਦਸ ਲੱਖ ਦਾ ਬੀਮਾ ਹੈਗਾ, ਉਹ ਅਸੀਂ ਦਸੰਬਰ ਤੋਂ ਪਹਿਲਾਂ ਸ਼ੁਰੂ ਕਰ ਦਿਆਂਗੇ।
ਹੂੰ ਜੀ ਬਿਲਕੁਲ।
ਔਰ ਉਹਦੇ ਨਾਲ ਨਾਲ ਅਸੀਂ ਹਸਪੀਟਲਾਂ ਦੇ ਵਿੱਚ ਵੀ ਡਾਕਟਰਾਂ ਨੂੰ ਇੱਥੇ ਤੱਕ ਵੀ ਮਤਲਬ ਹਦਾਇਤ ਕਰ ਦਿੱਤੀ ਹੈ ਵੀ ਕਿਸੇ ਵੀ ਮਰੀਜ਼ ਨੂੰ ਬਾਹਰ ਦੀ ਦਵਾਈ ਨਹੀਂ ਲਿਖ ਕੇ ਦੇਣੀ।
ਹੂੰ
ਜੇ ਦਵਾਈ ਬਾਹਰ ਦੀ ਲਿਖ ਕੇ ਦੇਣੀ ਹੈ ਦਿੱਤੀ, ਤੇ ਤੁਹਾਨੂੰ ਆਪ ਜਾ ਕੇ ਬਾਹਰੋਂ ਲਿਆ ਕੇ ਦੇਣੀ ਪਏਗੀ।
ਜੀ।
ਔਰ ਉੱਥੇ ਅੱਜ ਜਿਹੜਾ ਸਰਕਾਰ ਨੇ, ਭਾਰਤ ਸਰਕਾਰ ਨੇ ਵੀ ਜਿਹੜੀਆਂ ਅੱਠ ਦਸ ਦਵਾਈਆਂ ਦੇ ਉੱਤੇ ਰੋਕ ਲਗਾਈ ਹੈ, ਉਹ ਵੀ ਕਲੀਅਰ ਕੱਟ ਦੱਸਤਾ ਉਹਨਾਂ ਨੂੰ ਵੀ ਭਾਈ ਆਹ ਦਵਾਈਆਂ ਦੇ ਉੱਤੇ ਰੋਕ ਲੱਗੀ ਹੋਈ ਹੈ, ਇਹ ਦਵਾਈਆਂ ਉੱਥੇ ਵਿਤਰਿਤ ਨਾ ਕੀਤੀਆਂ ਜਾਣ।
ਹੂੰ ਜੀ ਹੂੰ ਜੀ।
ਔਰ ਇਹ ਜਿਹੜੀ ਚੀਜ਼ ਹੈਗੀ, ਮੈਂ ਕਹਿਣਾ ਚਾਹੁੰਦਾ ਵਾਂ ਕਿ ਭਗਵੰਤ ਮਾਨ ਜੀ ਜਿਸ ਤਰ੍ਹਾਂ ਵਧੀਆ ਸਟੇਟਮੈਂਟ ਆ, ਇੱਕ ਬਹੁਤ ਵੱਡੇ ਔਰ ਵਧੀਆ ਬੁਲਾਰੇ ਬਣ ਚੁੱਕੇ ਨੇ, ਸਟੇਜ ਸ਼ੋਅ ਤਾਂ ਪਹਿਲਾਂ ਵੀ ਕਰਦੇ ਸੀ।
ਹੂੰ ਜੀ।
ਮੈਂ ਸਮਝਦਾ ਹਾਂ ਪਬਲਿਕ ਦੇ ਨਾਲ ਹਾਸਾ ਮਜ਼ਾਕ ਜਾਂ ਇਹੋ ਜਿਹੀ ਗੱਲ ਇੱਕ ਸੀਐਮ ਦੇ ਅਹੁਦੇ ਉੱਤੇ ਰਹਿੰਦੇ ਹੋਏ ਇੱਕ ਸੀਰੀਅਸ ਪੁਆਇੰਟ ਲੈਣਾ ਚਾਹੀਦਾ ਕਿ ਮੈਨੂੰ ਪੰਜਾਬ ਲਈ ਦੇਖੋ ਉਹਨਾਂ ਨੇ ਚੰਗੇ ਵੀ ਕੰਮ ਬਹੁਤ ਕੀਤੇ, ਬਹੁਤ ਚੰਗੇ ਕੰਮ ਕੀਤੇ ਆ, ਜਿਹਨੂੰ ਲੋਕ ਜਿਹੜੇ ਉਹਨੂੰ ਡਿਨਾਈ ਨਹੀਂ ਕਰ ਸਕਦੇ।
ਹੂੰ
ਉਹਨਾਂ ਨੇ ਬਿਜਲੀ ਦਾ ਜਿਹੜਾ ਮਸਲਾ ਸੀਗਾ ਕਿ ਕਾਫੀ ਹੱਦ ਤੱਕ ਜਿਹੜਾ ਦੇਖੋ ਲੋਕਾਂ ਨੂੰ ਰਾਹਤ ਮਿਲੀ ਹੈ ਜਿਹੜੀ ਬਿਜਲੀ ਫ੍ਰੀ ਵਾਲਾ।
ਜੀ ਜੀ ਹੂੰ
ਪਲੱਸ ਦੂਸਰਾ ਪੁਆਇੰਟ ਇਹ ਹੈ ਵੀ ਜਿਹੜੀ ਬਿਜਲੀ ਇਹਨਾਂ ਦੀ ਸਰਪਲਸ ਹੈ, ਉਹਦਾ ਵੀ ਕਾਫੀ ਫਰਕ ਪਿਆ।
ਹੂੰ
ਠੀਕ ਹੈ, ਥੋੜੇ ਦਿਨਾਂ ਦੇ ਉਹ ਨੋਟਿਸ ਕਰਦੇ ਆ ਕਿਤੇ ਨਾ ਕਿਤੇ ਬਿਜਲੀ ਦੇ ਵਿੱਚ ਕਮੀਆਂ ਪੇਸ਼ੀਆਂ ਦੇ ਕਰਕੇ ਜਾਂ ਵਾਇਰਿੰਗ ਜਿਹੜੀ ਹੈਗੀ ਹੈ, ਜਾਂ ਹੁਣ ਜਿਹੜੇ ਨਵਾਂ ਇਹਨਾਂ ਨੇ ਲੁਧਿਆਣੇ ਦੇ ਜਿਹੜੇ ਮੰਤਰੀ ਬਣੇ ਆ ਅਰੋੜਾ ਸਾਹਿਬ, ਉਹਨਾਂ ਨੇ ਨਵਾਂ ਬਿਆਨ ਦਿੱਤਾ ਕਿ ਭਾਈ ਅਸੀਂ ਟਰਾਂਸਫਾਰਮਰ ਜਿਹੜੇ ਹੈਗੇ ਆ ਨਵੇਂ ਬਦਲ ਰਹੇ ਆ, ਉਹਦੇ ਕਰਕੇ ਲਾਈਟਿੰਗ ਦੇ ਕੱਟ ਵਗੈਰਾ ਥੋੜੇ ਬਹੁਤੇ ਲੱਗ ਰਹੇ ਨੇ and under the repair.
ਹੂੰ ਹੂੰ ਜੀ
Otherwise ਕਾਫੀ ਹੱਦ ਤੱਕ ਚੰਗੇ ਕੰਮ ਵੀ ਕੀਤੇ ਆ। ਪਰ ਮੈਂ ਇਹ ਸਮਝਦਾ ਵਾਂ ਕਿ ਇਹਨਾਂ ਨੂੰ ਜਿਵੇਂ ਇਹਨਾਂ ਦੇ ਕੋਲ ਇੱਕ ਸਾਲ ਦਾ ਵਕਤ ਹੈ, ਲੋਕਾਂ ਨੇ ਦੁਬਾਰਾ ਇਹਨਾਂ ਨੂੰ ਮੌਕਾ ਤਾਂ ਹੀ ਦੇਣਾ ਕਿ ਅਗਰ ਇਹ ਸੀਰੀਅਸ ਹੋ ਕੇ ਔਰ ਇਹ ਪੂਰਾ ਲੋਕਾਂ ਦੀ ਅੰਦਰ ਦੀ ਅੰਦਰੂਨੀ ਹਰ ਤਰ੍ਹਾਂ ਦੀ ਮੁਸ਼ਕਲ ਨੂੰ ਸਮਝਦੇ ਹੋਏ ਸੀਰੀਅਸ ਹੋ ਕੇ ਕੰਮ ਕਰਨ, ਕਿਉਂਕਿ ਇਹਨਾਂ ਦੇ ਜਿੰਨੇ ਕਈ ਐਮਐਲਏਆਂ ਦੇ ਉੱਤੇ ਕਾਫੀ ਇਲਜ਼ਾਮ ਵੀ ਲੱਗ ਚੁੱਕੇ ਨੇ, ਔਰ ਈਵਨ ਰਮਨ ਅਰੋੜਾ ਜਿਹਦੇ ਤੇ ਆਲਰੇਡੀ ਜਲੰਧਰ ਤੋਂ ਪਰਚਾ ਹੋਇਆ ਸੀਗਾ, ਔਰ ਮਨਜਿੰਦਰ ਸਿੰਘ ਦੇ ਉੱਤੇ ਪਰਚਾ ਹੋਇਆ, ਪਠਾਨ ਮਾਜਰੇ ਤੇ ਪਰਚਾ ਹੋਇਆ, ਇਹ ਕਾਫੀ ਹੱਦ ਤੱਕ ਇਹਨਾਂ ਦੇ ਜਿਹੜੀਆਂ ਹੈਗੀਆਂ ਇਹ ਚੀਜ਼ਾਂ ਇਹਨਾਂ ਦੇ ਖਿਲਾਫ ਵੀ ਜਾਂਦੀਆਂ।
ਜੀ ਜੀ ਜੀ
ਔਰ ਹੁਣ ਇਹਨਾਂ ਨੂੰ ਪਰਸਨਲੀ ਲੈਵਲ ਦੇ ਉੱਤੇ ਇੱਕ ਸਖਤੀ ਵਰਤ ਕੇ ਆਪਣੇ ਆਪ ਨੂੰ ਸੀਰੀਅਸ ਹੋ ਕੇ ਲੋਕਾਂ ਦੀ ਪ੍ਰੋਬਲਮਾਂ ਦਾ ਜਿਹੜਾ ਹੈਗਾ ਹੱਲ ਕਰਨਾ ਚਾਹੀਦਾ।
ਬਿਲਕੁਲ। ਉਹ ਤਾਂ ਸੀਐਮ ਮਾਨ ਜਿਹੜੇ ਨੇ, ਜਦੋਂ ਵੀ ਸਟੇਜ ਤੇ ਕੋਈ ਵੀ ਪ੍ਰੋਗਰਾਮ ਕਰਦੇ ਨੇ ਤਾਂ ਰੋਚਕ ਗੱਲਾਂ ਕਰਕੇ ਜ਼ਰੂਰ ਸਾਰਿਆਂ ਦਾ ਜਿਹੜਾ ਮਨ ਹੈ ਬੰਨ ਲੈਂਦੇ ਨੇ ਇੱਕ ਵਾਰੀ। ਤੇ ਦੂਜੇ ਪਾਸੇ ਮਹੇਸ਼ਇੰਦਰ ਗਰੇਵਾਲ ਦੇ ਵੱਲੋਂ ਵੀ ਰਵਨੀਤ ਬਿੱਟੂ ਨੂੰ ਇੱਕ ਨਿਆਣੀ ਗੱਲ ਆਖ ਕੇ ਸਿਰੇ ਤੋਂ ਨਕਾਰ ਦਿੱਤਾ ਗਿਆ। ਤੇ ਗੱਲ ਕਰ ਲੈਂਦੇ ਨਗਰ ਨਿਗਮ ਦੀ, ਉਹਨਾਂ ਦੇ ਵੱਲੋਂ ਇੱਕ ਕਰੋੜ ਤੇ ਕਿਰਾਏ ਤੇ ਜਿਹੜੀ ਮਸ਼ੀਨਰੀ ਲਈ ਜਾ ਰਹੀ ਹੈ, ਟਰੈਕਟਰ ਟਰਾਲੀ ਹੋ ਗਈ, ਜੇਸੀਬੀ ਵਗੈਰਾ, ਜਦ ਕਿ ਖੁਦ ਦੀਆਂ ਮਸ਼ੀਨਾਂ ਹਜੇ ਵੀ ਪਈਆਂ ਹੋਈਆਂ ਨੇ। ਕੀ ਕਾਰਨ ਕੀ ਹੈ, ਕਿਸ ਤਰ੍ਹਾਂ, ਮਤਲਬ ਸਮਝ ਨਹੀਂ ਆ ਰਹੀ ਕਿ ਜਦੋਂ ਆਪਣੇ ਕੋਲ ਮਸ਼ੀਨਾਂ ਹੈਗੀਆਂ ਵਾ ਫਿਰ ਕਿਰਾਏ ਤੇ ਲੈਣ ਦੀ ਲੋੜ ਕੀ ਪੈ ਗਈ?
ਮੈਡਮ, ਇਸ ਤਰ੍ਹਾਂ ਹੈ, ਇਹਦੇ ਵਿੱਚ ਨਾ ਅਲੱਗ-ਅਲੱਗ ਤਰਕ ਦਿੱਤੇ ਗਏ ਨੇ, ਕਿਉਂਕਿ ਨਾਰਮਲੀ ਇਹ ਜਿਹੜੀਆਂ ਚੀਜ਼ਾਂ ਨੇ ਸਰਕਾਰੀ ਡਿਪਾਰਟਮੈਂਟਾਂ ਦੇ ਵਿੱਚ ਕਾਫੀ ਹੱਦ ਤੱਕ ਅੱਗੇ ਵੀ ਵਿਚਰਦੀਆਂ ਨੇ।
ਹੂੰ ਜੀ ਹੂੰ
ਹੁਣ ਨਗਮ ਨਿਗਮ ਦੇ ਵਿੱਚ ਜਿਹੜੀ ਖੁਦ ਕੋਲ ਆਪਣੀ ਮਸ਼ੀਨਰੀ ਹੈ, ਉਹ ਸਮਾਰਟ ਸਿਟੀ ਜਿਹੜਾ ਲੁਧਿਆਣੇ ਨੂੰ ਸਮਾਰਟ ਸਿਟੀ ਬਣਾਇਆ ਜਾ, ਉਹਦੇ ਉਸ ਦੌਰਾਨ ਇਹਨਾਂ ਕੋਲ ਆਲਰੇਡੀ ਅਸੀਂ ਦੱਸ ਦਈਏ ਆਪਣੇ ਲੋਕਾਂ ਨੂੰ ਕਿ ਇਹਨਾਂ ਕੋਲ ਪੰਜਾਹ ਦੇ ਕਰੀਬ ਟਰੈਕਟਰ ਟਰਾਲੀ ਮਸ਼ੀਨਾਂ ਸਾਰੀਆਂ ਹੈਗੀਆਂ, ਔਰ ਚਾਲੀ ਤੋਂ ਜ਼ਿਆਦਾ ਇਹਨਾਂ ਕੋਲ ਟਿੱਪਰ ਹੈਗੇ ਆ ਆਲਰੇਡੀ।
ਹੂੰ ਹੂੰ ਜੀ ਹੂੰ
ਉਹ ਟਿੱਪਰਾਂ ਦੇ ਉੱਤੇ ਦੇਖਦੇ ਹੋਏ ਤੇ ਇਹ ਜਿਹੜਾ ਸਾਰਾ ਜਿਹੜਾ ਨਗਰ ਨੇ ਕਿਹਾ ਵੀ ਇੱਕ ਕਰੋੜ ਰੁਪਏ ਦਾ ਅਸੀਂ ਬਜਟ ਰੱਖਿਆ ਹੈ, ਜਿਹਦੇ ਨਾਲ ਕਿ ਅਸੀਂ ਇਹ ਤਿੰਨ ਮਹੀਨੇ ਦਾ ਪਲਾਨ ਕੀਤਾ ਇੱਕ ਕਰੋੜ ਰੁਪਏ, ਯਾਨੀ ਕਿ ਇਹ ਮੁੱਲ ਨਹੀਂ ਲੈ ਰਹੇ, ਇਹ ਕਿਰਾਏ ਤੇ ਲੈ ਰਹੇ ਆ।
ਹੂੰ ਜੀ ਹੂੰ ਜੀ
ਔਰ ਇਹਦਾ ਯਾਨੀ ਕਹਿ ਲਓ ਪਟਾਕਿਆਂ ਵਾਂਗੂ ਹਵਾ 'ਚ ਉੜ ਜਾਣਾ ਇੱਕ ਕਰੋੜ ਰੁਪਈਆ।
ਹੂੰ ਬਿਲਕੁਲ।
ਔਰ ਇਹ ਇੱਕ ਕਰੋੜ ਰੁਪਈਆ ਹੁਣ ਜਿਹੜਾ ਇਹਨਾਂ ਦਾ ਡਿਪਾਰਟਮੈਂਟ ਹੈ ਹੈਲਥ ਦਾ, ਹੈਲਥ ਬ੍ਰਾਂਚ ਇਹ ਕਹਿੰਦਾ ਹੈ ਕਿ ਭਾਈ ਸਾਡੇ ਕੋਲ ਜਿਹੜਾ ਓਪਨ ਜਿਹੜਾ ਕਚਰਾ ਹੈ ਨਾ ਉਹ ਡਬਲ ਹੁੰਦਾ ਜਾ ਰਿਹਾ ਸੀ, ਇਸ ਲਈ ਸਾਨੂੰ ਤਿੰਨ ਮਹੀਨਿਆਂ ਵਾਸਤੇ ਇਹ ਜਿਹੜਾ ਹੈਗਾ ਸਾਨੂੰ ਸਟੈਪ ਲੈਣਾ ਪੈਣਾ ਹੈ।
ਹੂੰ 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 ਹੂੰ
ਉਹ ਉਹਨਾਂ ਨੇ ਹੈਲਥ ਬ੍ਰਾਂਚ ਵਾਲਿਆਂ ਨੇ ਆਪਣੀ ਤਰਕ ਦਿੱਤੀ ਹੈ ਕਿ ਭਾਈ ਇਹ ਜਿੰਨੀਆਂ ਜੇਸੀਬੀਆਂ ਹੈਗੀਆਂ ਵੀ ਨੇ ਉਹਦੇ ਦੌਰਾਨ ਅਸੀਂ ਜਿਹੜਾ ਹੈਗਾ ਇੱਕ ਹਜ਼ਾਰ ਕਰੋੜ ਰੁਪਏ ਦਾ ਇਹਨਾਂ ਦਾ ਸਾਲ ਦਾ ਬਜਟ ਹੈ ਮੈਡਮ, ਇੱਕ ਹਜ਼ਾਰ ਕਰੋੜ ਰੁਪਈਆ ਕਾਰਪੋਰੇਸ਼ਨ ਦਾ।
ਹੂੰ ਹੂੰ ਜੀ
ਉਸ ਦੌਰਾਨ ਦੇਖੋ ਜਿਹੜਾ ਇੱਕ ਕਰੋੜ ਰੁਪਏ ਦੇ ਹੁਣ ਇਹ ਜਿਹੜਾ ਨਵੇਂ ਟਿੱਪਰ, ਜਿਹਦੇ ਵਿੱਚ ਕੀ ਆਪਾਂ ਟਰੈਕਟਰ ਟਰਾਲੀ ਜੇਸੀਬੀ ਟਿੱਪਰ, ਦਸ ਟਿੱਪਰ, ਚਾਰ ਜੇਸੀਬੀ, ਦੋ ਪੋਕਲਨ ਤੇ ਚਾਰ ਟਰੈਕਟਰ ਟਰਾਲੀ ਲੈਣ ਦੀ ਇਹਨਾਂ ਨੇ ਤਿਆਰੀ ਕੀਤੀ ਹੈ, ਜਿਹੜੀ ਹੁਣ ਹੈਲਥ ਬ੍ਰਾਂਚ ਨੇ ਇਹਨਾਂ ਨੇ ਆਪਣਾ ਦਿੱਤਾ ਸਵਾਬ।
ਹੂੰ ਜੀ ਜੀ
ਤੇ ਇਹ ਹੁਣ ਦੇਖੋ ਅੱਗੋਂ ਕਿੰਨਾ ਕੁ ਕੂੜਾ ਕਿਹੜੇ ਹਿਸਾਬ ਨਾਲ ਇਹ ਕੂੜਾ ਚੱਕਦੇ ਆ ਜਾਂ ਕਿਹੜੇ ਹਿਸਾਬ ਨਾਲ ਲੋਕਾਂ ਨੇ ਅੱਗੋਂ ਸਹੂਲਤ ਮਿਲਦੀ ਹੈ, ਕਿਉਂਕਿ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ ਔਰ ਲੋਕਾਂ ਨੂੰ ਇਸ ਚੀਜ਼ ਦੀ ਸਹੂਲਤ ਵੀ ਚਾਹੀਦੀ ਹੈ।
ਜੀ ਬਿਲਕੁਲ। ਜੀ
ਦੇਖਦੇ ਹੁਣ ਅੱਗੋਂ ਅੱਗੋਂ ਦੇਖ ਹੈ ਜਿਹੜਾ ਇਹ ਅਸੀਂ ਤਾਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਪੈਸਾ ਹੈਗਾ ਇਹ ਪਬਲਿਕ ਦਾ ਪੈਸਾ ਹੈ, ਲੋਕਾਂ ਦੇ ਟੈਕਸਸ ਦਾ ਪੈਸਾ ਹੈ, ਇਹਦੀ ਬਰਬਾਦੀ ਨਹੀਂ ਹੋਣੀ ਚਾਹੀਦੀ, ਇਹਨੂੰ ਸਹੀ ਜਗ੍ਹਾ ਤੇ ਇਸਤੇਮਾਲ ਹੋਣਾ ਚਾਹੀਦਾ।
ਹੂੰ ਜੀ ਜੀ
ਜਿੱਥੇ ਜ਼ਰੂਰੀ ਹੈ ਉੱਥੇ ਜ਼ਰੂਰੀ ਜ਼ਰੂਰ ਹੋਣਾ ਚਾਹੀਦਾ, ਬਟ ਉਹਦੇ ਨਾਲ ਦੀ ਨਾਲ ਜਿਹੜੇ ਉੱਪਰ ਹਾਈ ਪ੍ਰੋਫਾਈਲ ਆਫੀਸਰ ਨੇ, ਆਈਏਐਸ ਆਫੀਸਰ ਬੈਠੇ ਨੇ, ਮੈਡਮ ਮੇਅਰ ਬੈਠੀ ਹੈ, ਉਹਨਾਂ ਨੂੰ ਵੀ ਇਹਦੇ ਉੱਤੇ ਨਿਗਰਾਨੀ ਪੂਰੀ ਰੱਖਣੀ ਚਾਹੀਦੀ ਹੈ ਕਿ ਇਹ ਪੈਸਾ ਸਹੀ ਜਗ੍ਹਾ ਤੇ ਇਸਤੇਮਾਲ ਹੋ ਰਿਹਾ, ਇਹ ਪੈਸੇ ਨੂੰ ਮਿਸਯੂਜ਼ ਤਾਂ ਨਹੀਂ ਹੋ ਰਿਹਾ, ਕਿਉਂਕਿ ਆਲਰੇਡੀ ਤਕਰੀਬਨ ਇਹਨਾਂ ਦੇ ਉੱਤੇ ਇਹ ਆਮ ਕਹਾਵਤਾਂ ਲਾਈਆਂ ਜਾਂਦੀਆਂ ਕਿ ਇੱਥੇ ਜਿਵੇਂ ਇਸ ਦੇ ਆੜ ਦੇ ਵਿੱਚ ਹੱਥ ਦੀ ਸਫਾਈ ਵੀ ਬਹੁਤ ਹੋ ਜਾਂਦੀ ਹੈ।
ਜੀ ਹੂੰ ਜੀ ਜੀ
ਇਸ ਕਰਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਵੀ ਬੜਾ ਜ਼ਰੂਰੀ ਹੈ।
ਬਿਲਕੁਲ, ਬਹੁਤ ਜ਼ਰੂਰੀ ਹੈ। ਹੁਣ ਦੇਖਣਾ ਹੋਵੇਗਾ, ਕਿਉਂਕਿ ਵੱਧ ਤੋਂ ਜ਼ਿਆਦਾ ਅਸੀਂ ਚੀਜ਼ਾਂ ਦੇਖਦੇ ਹਾਂ ਕਿ ਜਿਹੜੀ ਜਨਤਾ ਦੇ ਪੈਸਿਆਂ ਦੀ ਜਿਹੜੀ ਦੁਰਵਰਤੋਂ ਉਹੀ ਦੇਖਣ ਨੂੰ ਮਿਲਦੀ ਹੈ। ਗੱਲ ਕਰਦੇ ਹਾਂ ਹੁਣ, ਮਹਿੰਗਾਈ ਦੀ ਲਗਾਤਾਰ ਵੱਧਦੀ ਜਾ ਰਹੀ ਹੈ, ਲੋਕਾਂ ਦੀ ਜੇਬ ਤੇ ਭਾਰੀ ਬੋਝ ਪੈ ਰਿਹਾ ਹੈ ਤੇ ਸੋਨੇ ਚਾਂਦੀ ਦੇ ਦਾਮ ਜਿਹੜੇ ਨੇ ਉਹ ਆਸਮਾਨ ਛੂਹ ਰਹੇ ਨੇ। ਚਾਂਦੀ ਦਾ ਦਾਮ ਦੁੱਗਣਾ ਹੋ ਗਿਆ ਹੈ ਤੇ ਡੇਢ ਗੁਣਾ ਸੋਨਾ ਵੱਧ ਗਿਆ ਉਹਦਾ ਰੇਟ।
ਮੈਡਮ ਦੇਖੋ, ਅੱਜ ਦੀ ਡੇਟ ਵਿੱਚ ਸੋਨਾ ਤੇ ਚਾਂਦੀ ਇਹੋ ਜਿਹੀ ਹਾਈਲਾਈਟ ਬਣੀ ਹੋਈ ਹੈ ਕਿ ਬੱਚਾ ਬੱਚਾ, ਪਬਲਿਕ ਦਾ ਹਰ ਨੁਮਾਇੰਦਾ ਇੰਡੀਆ ਦੇ ਕਿਸੇ ਕੋਨੇ 'ਚ ਹੀ ਰਹਿੰਦਾ ਹੋਵੇ, ਔਰ ਇਹ ਗੱਲ ਬੜੀ ਹੈਰਾਨੀਜਨਕ ਲੱਗਦੀ ਹੈ ਕਿ ਸੋਨਾ ਇਸ ਅਪਾਰ ਤੇ ਉੱਤੇ ਪਹੁੰਚ ਗਿਆ ਕਿ ਜਿਹਦੇ ਨਾਲ ਲੋਕੀ ਸੋਚ ਵੀ ਨਹੀਂ ਸਕਦੇ।
ਜੀ ਹੂੰ ਜੀ ਜੀ ਜੀ
ਔਰ ਜਿੱਦਾਂ ਜਿੱਦਾਂ ਸੋਨਾ ਵੱਧ ਰਿਹਾ ਹੈ, ਅਮਰੀਕਾ ਦੇ ਵਿੱਚ ਡਾਲਰ ਦੀ ਜਿਹੜੀ ਵੈਲਿਊ ਹੈ ਨਾ, ਉਹ ਘਟਾਈ ਜਾ ਰਹੀ ਹੈ।
ਜੀ
ਇਸ ਕਰਕੇ ਸੋਨੇ ਦਾ ਮੁੱਲ ਵੱਧ ਰਿਹਾ। ਅਸੀਂ ਮੇਨ ਕਾਰਨ, ਮੇਨ ਮੁੱਦਾ ਦੱਸ ਦਿੰਦੇ ਹਾਂ ਕਿ ਜਿਹੜਾ ਸੋਨਾ ਵੱਧ ਵੀ ਕਿਉਂ ਰਿਹਾ।
ਹੂੰ
ਇਹਦਾ ਕਾਰਨ ਸਿਰਫ ਇੱਕੋ ਹੀ ਹੈ ਕਿ ਜਿਹੜਾ ਡਾਲਰ ਦੀ ਵੈਲਿਊ ਹੈ ਜਦੋਂ ਘਟਣੀ ਸ਼ੁਰੂ ਹੋ ਜਾਂਦੀ ਹੈ ਤੇ ਸੋਨਾ ਚਾਂਦੀ ਦੇ ਦਾਮ ਜਿਹੜੇ ਆ ਉਹ ਵਧਣੇ ਸ਼ੁਰੂ ਹੋ ਜਾਂਦੇ ਆ।
ਜੀ
ਹੁਣ ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਵੀ ਸੋਨੇ ਚਾਂਦੀ ਦੇ ਵਿੱਚ ਜਿਹੜਾ ਕਿ ਆਪਾਂ ਗੱਲ ਕਰਦੇ ਹਾਂ ਵੀ ਇੱਕ ਸਾਲ ਦੇ ਵਿੱਚ ਚਾਂਦੀ ਦੁੱਗਣੀ ਕਿਵੇਂ ਹੋ ਗਈ ਤੇ ਸੋਨਾ ਡੇਢ ਗੁਣਾ ਕਿਵੇਂ ਹੋ ਗਿਆ, ਕਿਉਂਕਿ ਪਿਛਲੀ ਜਨਵਰੀ ਨੂੰ ਜਿਹੜਾ ਸੋਨਾ ਸੀਗਾ, ਆਹ ਜਨਵਰੀ ਜਿਹੜੀ ਪੱਚੀ ਦੀ, ਹਜੇ ਸਾਲ ਨਹੀਂ ਪੂਰਾ ਹੋਇਆ, ਛਿਹੱਤਰ ਹਜ਼ਾਰ ਪੰਜ ਸੌ ਤਿਹੱਤਰ ਰੁਪਏ, ਛਿਹੱਤਰ ਹਜ਼ਾਰ ਪੰਜ ਸੌ ਤਿਰਾਸੀ ਰੁਪਏ ਤੋਲਾ ਸੀਗਾ ਸੋਨਾ, ਜਿਹੜਾ ਕਿ ਅੱਜ ਦੀ ਡੇਟ ਵਿੱਚ ਕੱਲ੍ਹ ਟਿਲ ਡੇਟ ਤੱਕ ਤੇਰਾਂ ਤਰੀਕ ਤੱਕ ਇੱਕ ਲੱਖ ਚੌਵੀ ਹਜ਼ਾਰ ਇੱਕ ਸੌ ਪਚਵੰਜਾ, ਔਰ ਸ਼ਾਮ ਨੂੰ ਕਲੋਜ਼ ਹੁੰਦੇ ਹੁੰਦੇ ਜਿਹੜਾ ਇਹ ਸੋਨੇ ਦਾ ਭਾਅ ਜਿਹੜਾ ਹੈਗਾ, ਜਿਹੜਾ ਅੱਜ ਦਾ ਸਵੇਰ, ਉਹ ਇੱਕ ਲੱਖ ਤੀਹ ਹਜ਼ਾਰ ਤੇ ਪਹੁੰਚ ਗਿਆ ਸੀ।
ਹੂੰ ਹੂੰ ਜੀ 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 ਬਿਲਕੁਲ ਜੀ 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 ਬਿਲਕੁਲ ਜੀ ਜੀ ਜੀ
ਔਰ ਇਹ ਜਿਹੜੀ ਬੜੀ ਵੱਡੀ ਗੱਲ ਹੈ ਜਿਹੜਾ ਇਹ ਸੋਨਾ ਇੱਥੇ ਪਹੁੰਚਣਾ, ਔਰ ਇੰਨੇ ਟਾਈਮ ਦੇ ਵਿੱਚ ਛੱਬੀ ਪਰਸੈਂਟ ਜਿਹੜਾ ਪਿਛਲੇ ਸਾਲਾਂ ਤੋਂ ਆਪਾਂ ਆਪਾਂ ਅੰਦਾਜ਼ਾ ਲਾਈਏ, ਇੱਕ ਸਾਲ ਦੇ ਵਿੱਚ ਬਾਹਠ ਪਰਸੈਂਟ ਦਾ ਜਿਹੜਾ ਸੋਨੇ ਦੇ ਉੱਤੇ ਉਛਾਲ ਆਇਆ, ਬਾਹਠ ਪਰਸੈਂਟ।
ਹੂੰ ਹੂੰ ਜੀ ਹੂੰ
ਔਰ ਇੱਕ ਚੀਜ਼ ਜਿਹੜੀ ਨਾਲੇ ਹੁਣ ਆਪਾਂ ਦੱਸ ਦਈਏ, ਜਿਹੜੀ ਅਸਲ ਜਿਹੜੀ ਚੀਜ਼ ਜ਼ਰੂਰੀ ਹੈ, ਲੋਕ ਜਿਵੇਂ ਸਾਡੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਭੇਡ ਚਾਲ ਹੁੰਦੀ ਹੈ, ਇੱਕ ਪਾਸੇ ਲੋਕ ਚੱਲਦੇ ਆ ਤੇ ਬਸ ਚੱਲਦੇ ਹੀ ਜਾਂਦੇ ਆ, ਚੱਲਦੇ ਹੀ ਜਾਂਦੇ ਆ।
ਹੂੰ ਜੀ
ਔਰ ਇਹਦੇ ਵਿੱਚ ਇੱਕ ਪੇਸ ਤਿੰਨ ਸੌ ਸੱਠ ਜਿਹੜੀ ਫਾਊਂਡਰ ਨੇ ਕੰਪਨੀ ਹੈ, ਉਹਦੇ ਵਿੱਚ ਉਹਦੇ ਜਿਹੜੇ ਸਟੈਟਿਕਸ ਕਰਨ ਵਾਲੇ ਹੈਗੇ ਉਹ ਅਤੁਲ ਗੋਇਲ ਜੀ, ਉਹਨਾਂ ਦਾ ਬਿਆਨ ਆਇਆ ਕਿ ਦੋ ਤੋਂ ਲੈ ਕੇ ਚਾਰ ਹਫ਼ਤਿਆਂ ਦੇ ਵਿੱਚੋਂ ਸੋਨਾ ਕਿਸੇ ਟਾਈਮ ਵੀ ਧੜੰਮ ਦੇਣੀ, ਜਿਹਨੂੰ ਆਪਾਂ ਕਹਿੰਦੇ ਹਾਂ ਤੀਹ ਤੋਂ ਲੈ ਕੇ ਪੰਤਾਲੀ ਪਰਸੈਂਟ ਤੱਕ ਗਿਰ ਸਕਦਾ ਹੈ।
ਹੂੰ ਜੀ ਜੀ ਜੀ
ਸੋਨੇ ਦਾ ਜਿਹੜਾ ਪੁਰਾਣੀ ਵੈਲਿਊਏਸ਼ਨ ਦੇ ਹਿਸਾਬ ਨਾਲ ਲਾਈਏ, ਅੱਜ ਜਿਵੇਂ ਇੱਕ ਲੱਖ ਪੱਚੀ ਹਜ਼ਾਰ ਦੇ ਕਰੀਬ ਸੋਨੇ ਦੀ ਗੱਲ ਕਰਦੇ ਹਾਂ, ਸੋਨਾ ਵਾਪਸ ਆਪਣੇ ਅੱਸੀ ਤੋਂ ਪਚਾਸੀ ਹਜ਼ਾਰ ਰੁਪਏ ਦੇ ਕਰੀਬ ਆ ਸਕਦਾ ਹੈ।
ਹੂੰ ਜੀ ਹੂੰ
ਇਸ ਕਰਕੇ ਲੋਕਾਂ ਨੂੰ ਬੜੇ ਸੂਝ-ਬੂਝ ਤਰੀਕੇ ਨਾਲ, ਸੂਝ-ਬੂਝ ਦਿਮਾਗ ਨਾਲ ਸੋਨੇ ਦੀ ਖਰੀਦਦਾਰੀ ਕਰਨੀ ਚਾਹੀਦੀ ਹੈ।
ਨੋ ਡਾਊਟ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਦੁਬਾਰਾ ਫਿਰ ਵਧੂਗਾ, ਅੱਗੇ ਫਿਰ ਸੋਨਾ ਜਾਊਗਾ, ਪਰ ਇੱਕ ਵਾਰੀ ਜਿਹਨੂੰ ਕਹਿੰਦੇ ਨਾ ਇੱਕ ਵਾਰੀ ਕਟਿੰਗ, ਇੱਕ ਵਾਰੀ ਇਹਦਾ ਜ਼ਰੂਰ ਲਾਸਟ ਜਿਵੇਂ ਆਪਣੇ ਹਾਈ ਲੈਵਲ ਦੇ ਉੱਤੇ ਜਾ ਚੁੱਕਿਆ ਸੋਨਾ, ਉਸ ਤੋਂ ਹੁਣ ਉਹਨੇ ਬੈਕ ਮਾਰਨੀ ਹੈ।
ਜੀ।
ਉਹ ਭਾਵੇਂ ਥੋੜੇ ਟਾਈਮ ਲਈ ਮਾਰੇ, ਭਾਵੇਂ ਚਾਰ ਹਫ਼ਤਿਆਂ 'ਚ ਮਾਰੇ ਜਾਂ ਦੋ ਹਫ਼ਤਿਆਂ 'ਚ ਮਾਰੇ, ਜ਼ਰੂਰ ਮਾਰੇਗਾ। ਔਰ ਚਾਂਦੀ ਵੀ ਜਿਹੜੀ ਹੈਗੀ ਹੈ ਸੇਮ ਐਜ਼ it, ਜਿਵੇਂ ਲੋਕਾਂ ਦਾ ਕਹਿਣਾ ਹੈ ਕਿ ਚਾਂਦੀ ਇਸ ਟਾਈਮ ਜਿਹੜੀ ਕੱਲ ਤੱਕ ਦੀ ਰੇਟ ਜਿਹੜਾ ਇੱਕ ਲੱਖ ਆਲਮੋਸਟ ਆਪਾਂ ਜੇ ਗੱਲ ਕਰੀ ਇੱਕ ਲੱਖ ਪਚੱਤਰ ਹਜ਼ਾਰ ਰੁਪਈਆ, ਜਿਹੜੀ ਕਿ ਅੱਜ ਦੀ ਸਵੇਰ ਦੀ ਗੱਲ ਕਰੀਏ ਤੇ ਇੱਕ ਲੱਖ ਅੱਸੀ ਹਜ਼ਾਰ ਪਲੱਸ ਚਾਂਦੀ ਹੋ ਚੁੱਕੀ ਹੈ, ਕਿਲੋ ਚਾਂਦੀ ਹੋ ਚੁੱਕੀ ਹੈ, ਜਿਹੜੇ ਕਿ ਬੀਤੇ ਟਾਈਮ ਦੇ ਵਿੱਚ ਚਾਂਦੀ ਜਿਹੜੀ ਹੈਗੀ ਹੈ, ਜਦੋਂ ਆਪਾਂ ਜਨਵਰੀ ਦੀ ਗੱਲ ਕਰਦੇ ਹਾਂ, ਛਿਆਸੀ ਹਜ਼ਾਰ ਪਚਵੰਜਾ ਰੁਪਈਏ ਸੀ।
ਜੀ।
ਔਰ ਜਿਹੜੇ ਇਸ ਚਾਂਦੀ ਦਾ ਸੋਨੇ ਦਾ ਵਪਾਰ ਕਰਨ ਵਾਲੇ ਲੋਕ ਨੇ, ਉਹਨਾਂ ਨੇ ਤਾਂ ਚਾਂਦੀ ਦੇ ਵਿੱਚ ਇਸ ਤਰ੍ਹਾਂ ਦੀਆਂ ਕਿਆਸ ਲਗਾ ਦਿੱਤੇ ਗਏ ਨੇ ਕਿ ਲੋਕ ਕਹਿ ਰਹੇ ਕਿ ਚਾਂਦੀ ਆਉਣ ਵਾਲੇ ਫਿਊਚਰ ਦੇ ਵਿੱਚ ਦੋ ਤੋਂ ਤਿੰਨ ਸਾਲ ਦੇ ਵਿੱਚ ਚਾਂਦੀ ਛੇ ਤੋਂ ਸੱਤ ਲੱਖ ਰੁਪਏ ਕਿਲੋ ਵੀ ਹੋ ਸਕਦੀ ਹੈ।
ਜੀ।
ਤੇ ਇਹ ਜਿਹੜੀ ਖਬਰ ਹੈ, ਇਹ ਲੋਕਾਂ ਨੂੰ ਦੱਸਣੀ ਇਸ ਕਰਕੇ ਜ਼ਰੂਰੀ ਹੈ ਕਿ ਲੋਕ ਜਿੰਨੀ ਚਾਂਦੀ ਸੋਨਾ ਖਰੀਦ ਵੀ ਕਰਦੇ ਆ, ਆਪਣੇ ਸੂਝ-ਬੂਝ ਦਿਮਾਗ ਨਾਲ ਆਪਣੇ ਮਾਰਕੀਟ ਦਾ ਰੇਟ ਰੇਸ਼ੋ ਦੇਖਦੇ ਹੋਏ ਉਸ ਹਿਸਾਬ ਨਾਲ ਹੀ ਸਟੋਰ ਸਟੋਕੇਜ ਕਰਨ, ਕਿ ਕਿਉਂਕਿ ਚਾਂਦੀ ਦੇ ਸੋਨੇ ਦੇ ਵਿੱਚ ਕਿਸੇ ਟਾਈਮ ਵੀ ਕਟਿੰਗ ਵੀ ਆ ਸਕਦੀ ਹੈ।
ਜੀ।
ਤੋ ਸੋ that ਇਸ ਕਰਕੇ ਚੋ- ਸੋਨਾ ਚਾਂਦੀ ਜਿਹੜਾ ਇਹਦਾ ਉਛਾਲ ਹੈ, ਉਹਦਾ ਕਾਰਨ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਅਮਰੀਕਾ ਦੇ ਵਿੱਚ ਜਿਵੇਂ ਕਿ ਡਾਲਰ ਦੀ ਜਿਹੜੀ ਹੁਣ ਇਸ ਟਾਈਮ ਵੈਲਿਊ ਜਿਹੜੀ ਹੈਗੀ ਹੈ ਦਿਨ ਬ ਦਿਨ ਘਟਾਈ ਜਾ ਰਹੀ ਹੈ, ਇਸੇ ਕਰਕੇ ਇਹਨਾਂ ਸੋਨਾ ਚਾਂਦੀ ਦਾ ਭਾਅ ਜਿਹੜਾ ਨਾ ਵੱਧ ਰਿਹਾ।
ਬਹੁਤ ਬਹੁਤ ਧੰਨਵਾਦ ਸਰ ਕਿ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ ਹੈ। ਤੇ ਦਰਸ਼ਕ ਵੀ ਇੰਤਜ਼ਾਰ ਕਰ ਰਹੇ ਹੁੰਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਵੀ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਸਾਂਝੇ ਕੀਤੇ ਹੁੰਦੇ ਨੇ ਤੇ ਉਹਨਾਂ ਦੇ ਵਿਚਾਰਾਂ ਨੂੰ ਵੀ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਸਾਂਝੇ ਕਰਦੇ ਹਾਂ। ਤਾਂ ਉਮੀਦ ਕਰਦੀ ਕਿ ਦਰਸ਼ਕਾਂ ਨੂੰ ਅੱਜ ਦੀ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਅੱਜ ਦੀ ਚਰਚਾ ਦੇ ਵਿਸ਼ਾ ਵਿੱਚ ਬਸ ਇੰਨਾ ਹੀ। ਜੇਕਰ ਹੋਰ ਕੋਈ ਤੁਹਾਡੇ ਮਨ ਦੇ ਵਿੱਚ ਵਿਚਾਰ ਹੋਵੇ ਤਾਂ ਸਾਂਝੇ ਜ਼ਰੂਰ ਕਰਿਓ। ਹਰ ਵਾਰ ਦੀ ਤਰ੍ਹਾਂ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਨਮਸਕਾਰ ਜੀ।